ਕਿਉਂ ਪੰਜਾਬੀਓ, ਕੁਝ ਲੱਗਦਾ ਪਤਾ? ਆ ਹੁਣੇ ਹੁਣੇ ਖਬਰ ਦੇਖੀ ਤੋਂ ਪਤਾ ਲੱਗਿਆ ਵੀ ਕਹਿੰਦੇ ਜਥੇਦਾਰ ਇੱਕ ਹੋਰ ਰਗੜਤਾ। ਹੁਣ ਤਾਂ ਮੰਨ ਜਾਓ ਵੀ ਅਕਾਲ ਤਖਤ ਦਾ ਜਥੇਦਾਰ ਵੀ ਬਾਦਲ ਪਰਿਵਾਰ ਆ। ਸਿੱਧਾ ਹੀ ਸਾਰੀਆਂ ਚਾਬੀਆਂ ਉਹਨੂੰ ਸੰਭਾ ਦਿਓ ਜੇ ਬਚਣਾ। ਦੂਸਰੀ ਗੱਲ ਆਪਾਂ ਇਹ ਕਰਦੇ ਹਾਂ, ਜਿਹੜਾ ਇਹ ਸੰਵਿਧਾਨ 1925 ਵਾਲੇ ਦੇ ਰੌਲਾ ਪਾਉਂਦੇ ਆ ਵੀ ਗੁਰਦੁਆਰਾ ਐਕਟ 1925 ਦਾ, ਥੋੜ੍ਹਾ ਜਿਹਾ ਦਿਮਾਗ 'ਤੇ ਬੋਝ ਦੇ ਕੇ, ਥੋੜ੍ਹਾ ਜਿਹਾ ਜ਼ੋਰ ਦੇ ਕੇ ਸੋਚੋ ਬਈ ਆਪਾਂ ਜਿਹੜਾ 1925 'ਚ ਪੰਜਾਬ ਦੇਸ਼ ਵੱਖਰਾ ਸੀ ਅਤੇ ਹਿੰਦੁਸਤਾਨ ਵੱਖਰਾ ਸੀ, ਦੋ ਦੇਸ਼ ਸੀਗੇ। 47 'ਚ ਆ ਕੇ ਪੰਜਾਬ ਦੇਸ਼ ਵੀ ਖਤਮ ਕਰ ਦਿੱਤਾ ਗਿਆ, ਹਿੰਦੁਸਤਾਨ ਵੀ ਖਤਮ ਕਰ ਦਿੱਤਾ ਗਿਆ, ਦੋਨੋਂ ਦੇਸ਼ ਹੀ ਖਤਮ ਕਰ ਦਿੱਤੇ ਗਏ ਅੰਗਰੇਜ਼ਾਂ ਨੇ ਇੱਥੇ। ਉਹ ਆਪਣੀ ਈਸਟ ਇੰਡੀਆ ਦੇ ਉੱਤੇ ਇੰਡੀਆ ਬਣਾ ਗਏ। ਇੱਕ ਪਾਕਿਸਤਾਨ ਨੂੰ ਪਹਿਲਾਂ ਅੱਧਾ ਵੱਢ ਕੇ ਪਾਕਿਸਤਾਨ 'ਚ ਕਰ ਗਏ ਪੰਜਾਬ ਨੂੰ, ਅਤੇ ਜਿਹੜਾ ਬਾਕੀ ਬਚਿਆ ਸੀ 66 ਦੇ ਵਿੱਚ ਆ ਕੇ ਆਪਾਂ ਲੜ ਲੁੜ ਕੇ ਜਿਵੇਂ ਲੋਕਾਂ ਨੇ ਉਹ ਪੰਜਾਬੀ ਜੀ ਸੂਬੀ ਜੀ ਇੱਕ ਨਿੱਕੀ ਜੀ ਸਾਨੂੰ ਇੱਕ ਇੱਕ ਰਾਜ ਹੈ ਇੰਡੀਆ ਦਾ, ਉਹ ਦੇਸ਼ ਨਹੀਂ ਹੈ। ਅਤੇ ਇਹ ਆਪਾਂ ਨੂੰ ਦਬਕੇ ਮਾਰ ਕੇ ਰਾਜਨੀਤਿਕ ਲੋਕ ਜਿਹੜੇ ਸਰਮਾਏਦਾਰ ਨੇ ਸਿੱਖਾਂ ਨੂੰ ਬੁੱਧੂ ਬਣਾਉਣ ਵਾਸਤੇ, ਸਿੱਖਾਂ ਨੂੰ ਵਰਤਣ, ਉਹ ਐਵੇਂ ਨਹੀਂ ਕਹਿ ਰਿਹਾ ਅਗਲਾ। ਜਿਵੇਂ ਉਹਨੇ ਬਾਬੇ ਨੂੰ ਕਿਹਾ ਸੀ ਨਾ, ਸਰਸੇ ਵਾਲੇ ਨੂੰ ਕਹਿੰਦਾ ਸੀ ਵੀ ਤੂੰ ਪ੍ਰੇਮੀਆਂ ਦਾ ਬਾਬਾ ਹੈ ਅਤੇ ਮੈਂ ਸਿੱਖਾਂ ਦਾ ਬਾਬਾ। ਉਹਨੂੰ ਪਤਾ ਹੈ ਵੀ ਜਿਹੜੇ ਪੰਜਾਬੀ ਇਹ ਤਾਂ ਮਸਰੂਫ ਨੇ ਆਪਣੇ ਨਸ਼ਿਆਂ 'ਚ, ਗਾਣੇ ਗਾਉਣ 'ਚ, ਚੁਟਕੀਆਂ ਵਜਾਉਣ 'ਚ, ਨੱਚਣ 'ਚ, ਬਾਹਰ ਭੱਜਣ 'ਚ, ਹੋਰ ਕਿੰਨਾ ਕੁਛ ਹੀ ਦੇਖ ਲਓ ਨਾ ਹੈਗਾ ਹਾਲਾਤ ਵੀ ਇਹਨਾਂ ਨੇ ਤਾਂ ਕੁਛ ਨਹੀਂ ਦੇਖਣਾ। ਬਸ ਸਿਰਫ ਇੰਨਾ ਕਹਿੰਦੇ ਗੁਰਦੁਆਰਾ ਐਕਟ। ਗੁਰਦੁਆਰੇ ਐਕਟ ਦੇ ਵਿੱਚ ਸਾਨੂੰ ਗੁਰਦੁਆਰਿਆਂ ਅੱਜ ਨਹੀਂ, ਉਦੋਂ ਵੀ ਗੁਰਦੁਆਰਾ ਐਕਟ ਨਹੀਂ, ਛੇਵੇਂ ਪਾਤਸ਼ਾਹ ਤੋਂ ਬਿਨਾਂ, ਛੇਵੇਂ ਪਾਤਸ਼ਾਹ ਤੋਂ ਬਾਅਦ ਨਾ ਸੱਤਵੇਂ ਗਏ ਆ ਦਰਬਾਰ ਸਾਹਿਬ ਅੰਮ੍ਰਿਤਸਰ, ਨਾ ਅੱਠਵੇਂ ਗਏ ਆ, ਨਾ ਨੌਵੇਂ ਗਏ ਆ, ਨਾ ਦਸਵੇਂ ਗਏ ਆ। ਨੌਵੇਂ ਪਾਤਸ਼ਾਹ ਨੂੰ ਤਾਂ ਬਾਹਰ ਹੀ ਮੋੜਤਾ ਸੀ। ਉਦੋਂ ਵੀ ਜਥੇਦਾਰ ਸੀਗੇ ਇੱਥੇ ਤਖਤ 'ਤੇ, ਉਦੋਂ ਥੜਾ ਸਾਹਿਬ ਕਹਿੰਦੇ ਹੁੰਦੇ ਸੀ। ਫਿਰ ਅਸੀਂ ਸਿੱਖਾਂ ਨੇ ਕਦੇ ਇਹ ਨਹੀਂ ਸੋਚਿਆ ਵੀ ਚਲੋ ਅਸੀਂ ਉਹ ਥੜਾ ਸਾਹਿਬ ਤੋਂ ਉਹਨੂੰ ਅਕਾਲ ਬੁੰਗਾ ਕਹਿਣ ਲੱਗ ਗਏ, ਨਾਮ ਬਦਲ ਬਦਲ ਕੇ ਹਕੂਮਤਾਂ ਨੇ ਜਿਵੇਂ ਜਿਵੇਂ ਢੰਗ ਨਾਲ ਬਦਲਿਆ ਸਾਡੇ ਲੋਕਾਂ ਨੂੰ ਬੁੱਧੂ ਬਣਾਉਣ ਲਈ। ਉਹ ਤਾਂ ਚਲੋ ਛੇਵੇਂ ਪਾਤਸ਼ਾਹ ਤੱਕ ਅਸੀਂ ਮੰਨ ਲਾਂਗੇ, ਫਿਰ ਬਾਕੀ ਤਖਤ ਕਿਹਨੇ ਬਣਾਤੇ? ਤਲਵੰਡੀ ਸਾਬੋ ਤਾਂ ਫਤਿਹ ਸਿੰਘ ਵਰਗਿਆਂ ਨੇ ਬਣਾਇਆ।
ਤੇ ਹਜੂਰ ਸਾਹਿਬ ਕਿਹਨੂੰ ਬਣਾ, ਕੌਣ ਬਣਾ ਗਿਆ? ਅਨੰਦਪੁਰ ਸਾਹਿਬ ਕਿਹੜਾ ਗੁਰੂ ਬਣਾ ਗਿਆ? ਇਹ ਰਾਜਨੀਤਿਕ ਤੁਹਾਡੇ ਇਹੀ ਜਿਹੜਾ ਲੋਟੂ ਟੋਲਾ ਨਾ, ਜਿਨ੍ਹਾਂ ਨੇ ਬੁੱਧੂ ਬਣਾਉਣਾ। ਜਿੰਨਾ ਚਿਰ ਸਿੱਖ ਗੁਰੂ ਵਾਲੇ ਮਾਰਗ ਨੂੰ ਅਖਤਿਆਰ ਨਹੀਂ ਕਰਦੇ, ਛੇਵੇਂ ਪਾਤਸ਼ਾਹ ਤੋਂ ਬਾਅਦ ਗੁਰੂ ਸੱਤਵੇਂ ਨਹੀਂ ਗਏ ਅੰਮ੍ਰਿਤਸਰ। ਸਾਨੂੰ ਜਗ੍ਹਾ ਨਾਲ ਥਾਵਾਂ ਨਾਲ ਤਾਂ ਜੋੜਿਆ ਹੀ ਨਹੀਂ। ਫਿਰ ਤਾਂ ਬਾਬਾ ਨਾਨਕ ਸਾਨੂੰ ਨਨਕਾਣਾ ਇਹ ਤੋਂ ਪਹਿਲਾਂ ਦਾ, ਫਿਰ ਤਾਂ ਸਾਡਾ ਮੇਨ ਤਾਂ ਸਾਡਾ ਨਨਕਾਣਾ ਹੋਣਾ ਚਾਹੀਦਾ, ਜਨਮ ਤਾਂ ਸਾਡਾ ਨਨਕਾਣੇ ਦਾ। ਇਹ ਸਾਡੀਆਂ ਅੱਖਾਂ 'ਚ ਘੱਟਾ ਪਾ ਕੇ ਧਾਰਮਿਕ ਭਾਵਨਾਵਾਂ ਸਾਡੀਆਂ ਕੈਚ ਕਰਦੇ, ਸਾਨੂੰ ਲੋਕਾਂ ਨੂੰ ਅੰਧ ਵਿਸ਼ਵਾਸ 'ਚ ਫੈਲਾ ਕੇ ਜਗ੍ਹਾ ਨੂੰ ਵੱਡੀ ਕਰਕੇ ਅਕਾਲ ਤਖਤ ਮਹਾਨ ਹੈ। ਅਕਾਲ ਤਖਤ ਨੇ ਬਾਦਲਾਂ ਦਾ ਤਾਂ ਕੱਖ ਨਹੀਂ ਕੀਤਾ, ਜਿੰਨਾ ਲੱਖਾਂ ਮੁੰਡਾ ਮਰਵਾਤਾ, 78 ਤੋਂ ਲੈ ਲਓ ਕਿੰਨੇ ਸਿੱਖ ਸ਼ਹੀਦ ਕੀਤੇ ਤੇ ਨਿਰੰਕਾਰੀ ਨੂੰ ਟਪਾ ਕੇ ਕੌਣ ਆ? ਇਹੀ ਬਾਦਲ। ਅਕਾਲ ਤਖਤ ਨੇ ਕੋਈ ਕਰਾਮਾਤ ਨਹੀਂ ਵਰਤਾਈ ਉੱਥੇ। ਗੁਰੂ ਗ੍ਰੰਥ ਸਾਹਿਬ ਗਲੀਆਂ 'ਚ ਰੁਲ ਗਿਆ, ਉਦੋਂ ਸਰਕਾਰ ਕਿਹਦੀ ਸੀ? ਅਗਲਿਆਂ ਨੇ ਚੈਲੰਜ ਕਰਕੇ ਲਾਤਾ, ਕਲਾ ਕੋਈ ਵਰਤੀ? ਜਿੰਨਾ ਚਿਰ ਤੁਸੀਂ ਅੱਖਾਂ ਤੋਂ ਅੰਧ ਵਿਸ਼ਵਾਸ ਦੀ ਪੱਟੀ ਨਹੀਂ ਖੋਲ੍ਹੋਗੇ, ਤੁਹਾਨੂੰ ਸੱਚ ਹਕੀਕਤ ਨਜ਼ਰ ਹੀ ਨਹੀਂ ਆਉਣੀ। ਗੁਰੂ ਦਾ ਮਾਰਗ, ਇਹ ਗੁਰੂ ਨੇ ਇਹੋ ਜਿਹਾ ਢਾਂਚਾ ਕੁਛ ਨਹੀਂ ਬਣਾਇਆ। ਸਿੱਖ ਨੂੰ ਕੇਵਲ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨਾਲ ਜੋੜਿਆ ਗੁਰੂ ਨੇ। ਜੇ ਬਚਣਾ ਚਾਹੁੰਦੇ ਹੋ ਤੁਸੀਂ, ਜੇ ਇਸ ਦੂਹਲੇ ਪੰਥ ਦੇ ਅਸੀਂ ਨਿਸ਼ਾਨ ਉੱਚੇ ਚੱਕਣੇ, ਉਹ ਕੰਮਾਂ ਨਾਲ ਹੋਣੇ ਆ, ਸਾਡੇ ਕੰਮ ਬਦਲ ਜਾਣਗੇ ਜੇ ਅਸੀਂ ਕੇਵਲ ਤੇ ਕੇਵਲ ਜਿਹੜਾ ਗੁਰੂ ਦਾ ਹੁਕਮ ਹੈ ਨਾ, ਬਾਣੀ ਗੁਰੂ, ਗੁਰੂ ਹੈ ਬਾਣੀ। ਸਾਨੂੰ ਇਹ ਤਾਂ ਕਹਿ ਨਹੀਂ ਫਲਾਨੀ ਜਗ੍ਹਾ ਵੱਡੀ ਆ, ਗੁਰਬਾਣੀ ਤਾਂ ਕਹਿੰਦੀ ਹਰ ਮੰਦਰ ਹੀ ਸਰੀਰ ਹੈ। ਅਸੀਂ ਬਿਲਡਿੰਗ ਨੂੰ ਮੰਨ ਕੇ ਬਹਿ ਗਏ। ਜੇ ਬਿਲਡਿੰਗਾਂ ਨਾਲ ਜੁੜੋਗੇ ਕੁੱਤੇ ਖਾਣੀ ਹੋਊ। 1925 ਤੋਂ ਲੈ ਕੇ ਦੇਖ ਲਓ ਤੁਸੀਂ, ਜਦੋਂ ਦਾ ਇਹ ਐਕਟ ਬਣਿਆ ਉਦੋਂ ਦਾ ਇਤਿਹਾਸ ਦੇਖ ਲਓ, 1925 ਤੋਂ ਪਹਿਲਾਂ ਦਾ ਇਤਿਹਾਸ ਦੇਖ ਲਓ, ਸਿੱਖਾਂ ਨੇ ਹਕੂਮਤਾਂ ਨਾਲ ਟੱਕਰ ਲਈ ਹੈ। ਪਰ 1925 ਤੋਂ ਬਾਅਦ ਸਿੱਖ ਗੋਲਕਾਂ ਪਿੱਛੇ, ਆਪ ਦੀ ਲੜਨ ਪਿੱਛੇ, ਮਤੀਆਂ, ਸਮਾਧਾਂ, ਕਬਰਾਂ, ਜਾਤਾਂ ਪਾਤਾਂ ਦੇ ਨਾਂ ਗੁਰਦੁਆਰਾਉਣ ਵਾਸਤੇ ਇਸੇ 'ਚ ਹੀ ਮਸਰੂਫ ਆ। ਇਸ ਵੀਡੀਓ ਵੱਡੀ ਹੋ ਜਾਣੀ ਹੈ, ਸੋ ਵੀਡੀਓ ਨੂੰ ਸ਼ੇਅਰ ਕਰਨਾ, ਕਮੈਂਟ ਕਰਕੇ ਜ਼ਰੂਰ ਦੱਸਣਾ, ਕਿਉਂਕਿ ਗੁਰੂ ਨਾਲ ਪਿਆਰ ਆ, ਦਰਦ ਅੰਦਰ ਜ਼ਰੂਰ ਉੱਠਦਾ ਜਦੋਂ ਆਪਾਂ ਆਪਣੇ ਹਾਲਾਤ ਦੇਖਦੇ ਹਾਂ ਵੀ ਯਾਰ ਇੱਕ ਲੰਡਾ ਲੁੱਚਾ ਚੌਧਰੀ ਤੇ ਗੁੰਡੀ ਰਾਨਾ ਪ੍ਰਧਾਨ ਵਾਲੀ ਕਹਾਣੀ ਬਣੀ ਪਈ ਆ। ਜਿਵੇਂ ਸਾਡੇ ਬਜ਼ੁਰਗ ਕਹਾਵਤਾਂ ਪਾਉਂਦੇ ਨਾ, ਲੁੱਚਾ ਲੰਡਾ ਚੌਧਰੀ, ਕਿੰਨੇ ਬੰਦੇ, ਕਿੰਨੇ ਸਾਡੇ ਅਕਾਲ ਤਖਤ ਦਾ ਜਥੇਦਾਰ ਦੀ ਕਤਲ ਦਾ ਨਹੀਂ ਅੱਜ ਤੱਕ ਸਾਨੂੰ ਤਾਂ ਪਤਾ ਲੱਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।